ਤੇ ਬਹੁਤ ਵਧੀਆ ਹੈ। ਪੰਜਾਬੀ ਕਲਚਰ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ, ਉਹਨੂੰ ਇਹ ਮੁੜ ਕੇ ਸੁਰਜੀਤ ਕਰ ਰਹੇ ਨੇ, ਵਧੀਆ ਚੀਜ਼ ਹੈ। ਮਾਰਬਲ ਦੇ ਘਰਾਂ 'ਚ ਰਹਿਣ ਦਾ ਅਲੱਗ ਹੈ ਫੀਲਿੰਗ ਹੈ ਔਰ ਇਹਨਾਂ ਘਰਾਂ ਦੇ ਵਿੱਚ ਜਿਹੜੀ ਰਹਿਣ ਦੀ ਸਕੂਨ ਜਿਹੜਾ ਵੱਖਰੀ ਕਿਸਮ ਦਾ ਹੈ।
Chardikla Time T V ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬੀ ਵਿਰਾਸਤ ਨਾਲ ਜੋੜਨ ਲਈ, ਸਿੱਖ ਇਤਿਹਾਸ ਦੇ ਨਾਲ ਜੋੜਨ ਲਈ ਜਿਹੜਾ ਭਗਵਾਨ ਸਿੰਘ ਕੋਜੀ ਖੋਜੀ ਖਾਸ ਤੌਰ ਤੇ ਜਿਹੜੇ ਕਿ ਸਿੱਖ ਪੰਥ ਦੇ ਵਿਦਵਾਨ ਨੇ, ਜਿਨ੍ਹਾਂ ਵੱਲੋਂ ਗੁਰਬਾਣੀ ਦੇ ਰਾਹੀਂ ਸੰਗਤਾਂ ਨੂੰ ਜਿਹੜਾ ਜੋੜਿਆ ਜਾ ਰਿਹਾ ਹੈ। ਸੋਸ਼ਲ ਮੀਡੀਆ ਦੇ ਜ਼ਰੀਏ ਜਿਹੜਾ ਵੱਖ-ਵੱਖ ਥਾਵਾਂ ਤੇ ਜਾ ਕੇ ਉਹਨਾਂ ਧਾਰਮਿਕ ਸਥਾਨਾਂ ਦੀ ਖੋਜ ਕਰਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਜਾਗਰੂਕ ਕਰਦੇ ਨੇ, ਯਾਨੀ ਕਿ ਸੰਗਤਾਂ ਨੂੰ ਉਸ ਬਾਰੇ ਜਾਣਕਾਰੀ ਜਿਹੜੀ ਆ ਸਾਂਝੀ ਕਰਦੇ ਨੇ। ਤਾਂ ਉਹਨਾਂ ਵੱਲੋਂ ਜਿਹੜੀ ਆ ਵਿਰਾਸਤੀ ਤਰੀਕੇ ਦੇ ਨਾਲ ਜਿਹੜੀ ਇੱਕ ਹਵੇਲੀ ਆ ਉਹ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਅੱਜ ਸਿੰਘ ਸਾਹਿਬਾਨ ਜਿਹੜੇ ਨੇ ਵਿਸ਼ੇਸ਼ ਤੌਰ ਤੇ ਇੱਥੇ Giani Harpreet Singh ਪਹੁੰਚੇ ਨੇ। ਸੋ ਤੁਹਾਨੂੰ ਤਸਵੀਰ ਦਿਖਾ ਦਈਏ। ਸਭ ਤੋਂ ਪਹਿਲਾਂ ਉਹ ਪੰਜਾਬੀ ਜਿਹੜਾ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ, ਉਹ ਪੰਜਾਬੀ ਵਿਰਸੇ ਦੇ ਨਾਲ ਜੋੜਨ ਲਈ ਜਿਹੜਾ ਉਪਰਾਲਾ ਉਹ ਭਗਵਾਨ ਸਿੰਘ ਖੋਜੀ ਵੱਲੋਂ ਜਿਹੜਾ ਕੀਤਾ ਗਿਆ। ਸੋ ਅੱਜ Giani Harpreet Singh ਜੀ ਜੋ ਸਿੰਘ ਸਾਹਿਬਾਨ ਨੇ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਇੱਥੇ ਵਿਜ਼ਿਟ ਕਰਕੇ ਇਹ ਸਾਰਾ ਜਿਹੜਾ ਹੈ ਦੇਖਿਆ ਜਾ ਰਿਹਾ, ਕਿਉਂਕਿ ਅਸੀਂ ਸਿੰਘ ਸਾਹਿਬਾਨ ਨਾਲ ਵੀ ਗੱਲਬਾਤ ਕਰਾਂਗੇ। ਸਿੰਘ ਸਾਹਿਬਾਨ, ਕਿਵੇਂ ਲੱਗਿਆ ਦੇਖ ਕੇ ਉਹ ਪੰਜਾਬੀ ਵਿਰਾਸਤ ਦੇ ਨਾਲ ਜੋੜਨ ਲਈ ਸਿੱਖ ਪੰਥ ਦੇ ਕੁਝ ਅਜਿਹੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਇਹਨਾਂ ਨੇ ਇਹਨਾਂ ਨੇ ਕਿਹਾ ਇੱਥੇ ਸ਼ੋਭਿਤ ਕਰਾਂਗੇ। ਕਿੱਦਾਂ ਲੱਗ ਰਿਹਾ ਇੱਕ ਸਿੱਖ ਚਿਹਰੇ ਵੱਲੋਂ ਜਿਹੜਾ ਇਹਨਾਂ ਇਹ ਸਥਾਨ ਬਣਾਇਆ ਗਿਆ?
ਸਾਡੇ ਵੀਰ ਭਗਵਾਨ ਸਿੰਘ ਜੀ ਖੋਜੀ ਹੋਰਾਂ ਨੇ ਉਪਰਾਲੇ ਸਦਕਾ ਵਧੀਆ ਬਣਿਆ ਹੈ, ਮਿੱਟੀ ਦਾ ਬਣਿਆ, ਮਿੱਟੀ ਦੀ ਆਪਣੀ ਖੁਸ਼ਬੂ ਹੁੰਦੀ ਹੈ, ਮਿੱਟੀ 'ਚ ਰਹਿਣ ਦਾ ਆਪਣਾ ਇੱਕ ਸਕੂਨ ਹੁੰਦਾ ਹੈ।
ਹੂੰ ਬਿਲਕੁਲ।
ਪੱਕੇ ਘਰਾਂ ਦੇ ਵਿੱਚ ਜਾਂ ਕਹਿ ਦਿਓ ਕਿ ਮਾਰਬਲ ਦੇ ਘਰਾਂ 'ਚ ਰਹਿਣ ਦਾ ਅਲੱਗ ਹੈ ਫੀਲਿੰਗ ਹੈ ਔਰ ਇਹਨਾਂ ਘਰਾਂ ਦੇ ਵਿੱਚ ਜਿਹੜੀ ਰਹਿਣ ਦੀ ਸਕੂਨ ਜਿਹੜਾ ਵੱਖਰੀ ਕਿਸਮ ਦਾ ਹੈ ਤੇ ਬਹੁਤ ਵਧੀਆ ਹੈ। ਪੰਜਾਬੀ ਕਲਚਰ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਹੁੰਦਾ ਸੀ, ਉਹਨੂੰ ਇਹ ਮੁੜ ਕੇ ਸੁਰਜੀਤ ਕਰ ਰਹੇ ਨੇ, ਵਧੀਆ ਚੀਜ਼ ਹੈ।
ਕੀ ਲੱਗਦਾ ਤੁਹਾਨੂੰ ਜਿਹੜਾ ਪੰਜਾਬੀ ਸੱਭਿਆਚਾਰ ਆ ਉਹ ਲੋਪ ਹੁੰਦਾ ਜਾ ਰਿਹਾ, ਪਰ ਇਹਨਾਂ ਵੱਲੋਂ ਉਜਾਗਰ ਕੀਤਾ ਜਾ ਰਿਹਾ, ਬਹੁਤ ਸਿੱਖ ਜਿਹੇ ਚਿਹਰੇ ਨੇ, ਪਰ ਕਿਤੇ ਨਾ ਕਿਤੇ ਜਿਹੜੀ ਸਪੋਰਟ ਆ ਉਹ ਨਹੀਂ ਮਿਲਦੀ। ਕੀ ਲੱਗਦਾ ਕਿ ਤੁਹਾਨੂੰ ਇਦਾਂ ਦੇ ਸ਼ਖਸੀਅਤਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਤਾਂ ਜੋ ਕਿ ਅੱਗੇ ਵੀ ਅਜਿਹਾ ਕਾਰਜ ਕਰ ਸਕਣ ਉਹ?
ਪਰਿਵਰਤਨ ਜਿਹੜਾ ਪ੍ਰਕਿਰਤੀ ਦਾ ਨਿਯਮ ਹੈ, ਪਰਿਵਰਤਨ ਹੁੰਦਾ ਰਹਿੰਦਾ ਹੈ, ਪਰ ਮਨੁੱਖ ਦੇ ਵਿੱਚ ਹਮੇਸ਼ਾ ਹੀ ਇਹ ਇੱਛਾ ਰਹੀ ਹੈ ਆਪਣੇ ਪੁਰਾਤਨ ਸਮੇਂ ਨਾਲ ਜੁੜਨ ਦੀ, ਜਿਸ ਬਚਪਨ ਦੇ ਦੌਰ 'ਚ ਉਹ ਗੁਜ਼ਰਿਆ ਉਸ ਦੌਰ ਦੇ ਵਿੱਚ ਬੈਠਣ ਦੀ, ਕੁਝ ਪਲ ਮਾਣਨ ਦੀ, ਜਾਂ ਆਪਣੇ ਬਜ਼ੁਰਗਾਂ ਦੇ ਦੌਰ ਦੇ ਵਿੱਚ ਵਿਚਰਨ ਦੀ, ਕੁਝ ਪਲ ਮਾਣਨ ਦੀ, ਇਹ ਇੱਛਾ ਹਮੇਸ਼ਾ ਮਨੁੱਖ ਦੇ ਮਨ 'ਚ ਪ੍ਰਬਲ ਜਿਹੜੀ ਪ੍ਰਬਲ ਰਹੀ ਹੈ।
ਹੂੰ
ਜਦੋਂ ਇਹੋ ਜਿਹੀਆਂ ਥਾਵਾਂ ਤੇ ਆਉਂਦਾ ਤੇ ਉਹਨਾਂ ਦੀ ਇਹ ਇੱਛਾ ਪੂਰੀ ਹੁੰਦੀ।
ਕੀ ਤੁਹਾਨੂੰ ਲੱਗਦਾ ਵੀ ਜੇ ਅਜਿਹੇ ਕਾਰਜ ਹੋਣੇ ਚਾਹੀਦੇ? ਕਿਉਂਕਿ ਇਹ ਜਿਹੜਾ ਦ੍ਰਿਸ਼ ਹੈ ਉਹ ਦੇਖਣ ਨੂੰ ਮਿਲਦੀ ਨਹੀਂ ਹੈ, ਕਿਉਂਕਿ ਅਕਸਰ ਹੀ ਆਪਾਂ ਘਰਾਂ ਦੇ ਵਿੱਚ ਮਾਰਬਲ ਲੈ ਲੈਂਦੇ ਹਾਂ, ਵੱਡੇ ਵੱਡੇ ਬੈੱਡ ਆ ਉਹ ਬਣਾ ਲੈਂਦੇ ਹਾਂ, ਮੋਟੀ ਜਿਹੜੀਆਂ ਚੀਜ਼ਾਂ ਦੇ ਜ਼ਿਕਰ ਕੀਤਾ ਜਾਵੇ, ਆਹ ਜਿਹੜਾ ਚੀਜ਼ ਆ ਉਹ ਨਹੀਂ ਮਿਲਦੀ। ਵਾਤਾਵਰਨ ਦੀ ਗੱਲ ਕੀਤੀ ਜਾਵੇ, ਸ਼ੁੱਧ ਮਿੱਟੀ ਦੀ ਗੱਲ ਕੀਤੀ ਜਾਵੇ, ਕਿਉਂਕਿ ਬੈੱਡ ਵੀ ਜਿਹੜਾ ਇਹਨਾਂ ਨੇ ਮਿੱਟੀ ਦਾ ਬਣਾਇਆ, ਕੀ ਲੱਗਦਾ ਤੁਹਾਨੂੰ?
ਬਹੁਤ ਬਹੁਤ ਅੱਛੀ ਚੀਜ਼ ਬਣੀ ਹੈ ਜੀ। ਅਹ ਭਾਵੇਂ ਕੁਝ ਸਮਾਂ ਹੀ ਸਹੀ, ਮਨੁੱਖ ਆਪਣੇ ਪੁਰਾਣੇ ਦੌਰ 'ਚ ਜਿਹੜਾ ਹੈ ਉਹ ਚਲਾ ਜਾਂਦਾ ਜਦੋਂ ਅਜਿਹੀਆਂ ਥਾਵਾਂ ਤੇ ਜਾਂਦਾ ਜੀ।
ਹੂੰ ਸੋ ਬਿਲਕੁਲ, ਸੋ ਅਸੀਂ ਤੁਹਾਨੂੰ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਦਿਖਾ ਰਹੇ ਹਾਂ। ਸੋ ਸਿੰਘ ਸਾਹਿਬਾਨ ਜਿਹੜੇ ਨੇ ਉਹ ਲਗਾਤਾਰ ਇਸ ਹਵੇਲੀ ਨੂੰ ਦੇਖ ਰਹੇ ਨੇ, ਕਿਉਂਕਿ ਪੰਜਾਬੀ ਵਿਰਾਸਤ ਦੀ ਗੱਲ ਕੀਤੀ ਜਾਵੇ ਜਾਂ ਪੰਜਾਬੀ ਮਾਂ ਬੋਲੀ ਦੀ ਗੱਲ ਕੀਤੀ ਜਾਵੇ ਜਾਂ ਸਾਡੇ ਇਤਿਹਾਸ ਦੀ ਗੱਲ ਕੀਤੀ ਜਾਵੇ, ਕਿਉਂਕਿ ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ ਇਤਿਹਾਸ ਆ ਉਹ ਅਲੋਪ ਹੋ ਰਿਹਾ, ਪਰ ਸਾਡਾ ਇਸ ਵਿਰਸੇ ਦੇ ਨਾਲ ਜੋੜਨ ਦੇ ਲਈ ਜਿਹੜਾ ਉਪਰਾਲਾ ਇਹ ਭਗਵਾਨ ਸਿੰਘ ਖੋਜੀ ਵੱਲੋਂ ਜਿਹੜਾ ਕੀਤਾ ਗਿਆ, ਬੜੀ ਮਿਹਨਤ ਜਿਹੜੀ ਹੈ ਕੀਤੀ ਗਈ ਹੈ। ਸੋ ਮਿੱਟੀ ਦੇ ਨਾਲ ਇਸ ਨੂੰ ਜਿਹੜਾ ਚਿਣਿਆ ਗਿਆ, ਕਿਉਂਕਿ ਅਕਸਰ ਹੀ ਆਪਣੇ ਘਰਾਂ ਦੇ ਵਿੱਚ ਅਸੀਂ ਜਿਹੜਾ ਹੁਣ ਮਾਰਬਲ ਦੇ ਵੱਲ ਜਿਹੜਾ ਮੂੰਹ ਕੀਤਾ ਗਿਆ, ਵੱਡੇ ਵੱਡੇ ਜਿਹੜਾ ਮਾਰਬਲ ਜਾਂ ਪੱਥਰ ਜਾਂ ਹੋਰ ਅਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਹ ਘਰਾਂ ਦੇ ਵਿੱਚ ਲਵਾਉਂਦੇ ਹਾਂ, ਤਾਂ ਇਹ ਜਿਹੜੀ ਇੱਕ ਵੱਖਰੀ ਜਿਹੜੀ ਦਿੱਖ ਹੈ ਉਹ ਭਗਵਾਨ ਸਿੰਘ ਖੋਜੀ ਵੱਲੋਂ ਜਿਹੜੀ ਹੈ ਲਗਾਤਾਰ ਕੀਤੀ ਗਈ ਹੈ। ਤਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜਾ ਅਜਿਹੀਆਂ ਜਿਹੜੀਆਂ ਤਸਵੀਰਾਂ ਦੇਖ ਕੇ ਤੁਹਾਡਾ ਵੀ ਜਿਹੜਾ ਮਨ ਆ ਜ਼ਰੂਰ ਖੁਸ਼ ਹੋਇਆ ਹੋਵੇਗਾ। ਸੋ ਅਸੀਂ ਵੀ ਜਿਹੜਾ ਹੋਰ ਵੀ ਜਿਹੜੀ ਹੈ ਲਗਾਤਾਰ ਅਸੀਂ ਗੱਲਬਾਤ ਜਿਹੜਾ।
This program is sponsored by the Singh Law Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.